ਬਾਬਾ ਜੀ, ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਮੁਲਤਾਨੀ, USA।
ਅੱਛਾ, ਜਿਹੜਾ ਇਹ ਮੇਲਾ ਲੱਗਿਆ ਹੈ, ਇਹ ਕਿਹੜੀ ਜਗ੍ਹਾ ਲੱਗਿਆ ਤੇ ਕਿੰਨੇ ਦਿਨਾਂ ਦਾ ਲੱਗਦਾ?
ਇਹ ਪਿੰਡ ਜੀ ਲੰਮੇ ਕਪੂਰਥਲੇ ਚ ਪੈਂਦਾ ਆਪਣਾ ਜੀ।
ਅੱਛਾ ਜੀ।
ਇਹ ਕੋਈ ਤਕਰੀਬਨ 35 ਸਾਲ ਹੋ ਚੱਲੇ ਸਾਲਾਨਾ ਮੇਲੇ ਹੁੰਦੇ ਨੂੰ।
ਅੱਛਾ ਜੀ।
ਇਹ ਸਾਡਾ ਵੱਡਾ ਭਰਾ ਸੀ ਗੋਪਾਲ ਚੰਦ ਭੋਪਰੀਆ।
ਅੱਛਾ।
ਸਭ ਤੋਂ ਪਹਿਲਾਂ ਉਹ ਕਰਾਉਂਦੇ ਸੀ। ਉਹ 2019 ਚ ਸਵਰਗਵਾਸ ਹੋ ਗਏ ਨੇ। ਉਹ ਤੋਂ ਬਾਅਦ ਨਗਰ ਵਾਸੀ ਸਾਰਾ ਪਿੰਡ, ਬਲਕਾਰ ਸਿੰਘ ਲਾਧੜੇ ਤੋਂ, ਮਨਜੀਤ ਸਿੰਘ ਮੁਲਤਾਨੀ USA ਤੋਂ, ਲੰਮਿਆਂ ਤੋਂ, ਬਾਕੀ ਹੋਰ ਭੈਣ ਭਰਾ ਸਾਰੇ ਆਪਣੇ ਸਹਿਯੋਗ ਦਿੰਦੇ ਨੇ ਸਾਨੂੰ। ਤੇ ਹਰ ਸਾਲ 31 ਨੂੰ ਚਾਲੂ ਕਰੀਦਾ ਮੇਲਾ, ਤੇ 31 ਨੂੰ, ਪਹਿਲੀ ਨੂੰ, ਜਾਣੀ ਕਿ ਨਵੇਂ ਸਾਲ ਦੇ ਰਾਤ ਦੇ 12 ਤੱਕ ਚੱਲਦਾ ਜੀ। ਤੇ ਬਾਕੀ NRI ਆਉਂਦੇ ਆ ਸਾਰੇ USA ਤੋਂ, ਹਰ ਕੰਟਰੀ ਤੋਂ ਸਾਨੂੰ ਸਾਰੇ ਸਹਿਯੋਗ ਮਿਲਦੇ, ਸਾਨੂੰ ਭੈਣ ਭਰਾ ਸਾਰੇ ਸਹਿਯੋਗ ਦਿੰਦੇ ਨੇ।
ਬਾਬਾ ਜੀ, ਜਿਹੜਾ ਮੇਲਾ ਆ ਲੱਗ ਰਿਹਾ ਵਾ, ਰੌਣਕਾਂ ਵੇਖਣ ਨੂੰ ਮਿਲਦੀਆਂ ਪਈਆਂ ਸਾਨੂੰ, ਤੇ ਇਹ ਮੇਲਾ ਹੈ ਵੈਸੇ ਕਿੰਨੇ ਕਿੰਨੇ ਕੁ ਦਿਨ ਲੱਗਦਾ ਹੈ?
ਇਹ ਜੀ ਮੇਲਾ ਸਾਡਾ ਪਹਿਲਾਂ ਤਾਂ ਜਦੋਂ ਕਰੋਨੇ ਤੋਂ ਪਹਿਲਾਂ ਤਾਂ 5-6 ਦਿਨ ਚੱਲਦਾ ਸਾਡਾ, ਯਾਨੀ ਕਿ 27 28 ਤੋਂ ਚਾਲੂ ਕਰ ਦਿੰਦਾ ਸੀ। 4-5 ਦਿਨ ਚੱਲਦਾ ਸੀ, ਪਹਿਲੀ ਤਰੀਕ ਤੱਕ ਰਾਤ ਦੇ 12 ਵਜੇ ਤੱਕ ਚੱਲਦਾ ਸਾਡਾ ਇਹ।
ਸਾਨੂੰ, ਹਾਂ ਹਾਂ, ਬੋਲੀਏ ਬੋਲੀਏ।
ਹਾਂ, ਤੇ ਹੁਣ ਜੀ ਅਸੀਂ 31 ਨੂੰ ਚਾਲੂ ਕਰਨੇ ਆ ਸਵੇਰੇ ਤੇ ਰਾਤ ਦੇ 12 ਵਜੇ, ਸਵੇਰੇ ਫਿਰ 10 ਵਜੇ ਚਾਲੂ, ਰਾਤ ਦੇ 12 ਵਜੇ ਤੱਕ ਚਾਲੂ ਕਰੀਦਾ ਜੀ।
ਠੀਕ ਹੈ। ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਵੀ ਇੱਥੇ ਆ ਰਹੀਆਂ, ਉਹਨਾਂ ਦਾ ਕੀ ਇਹਨਾਂ ਦਾ ਪਿਆਰ ਹੈਗਾ ਬਾਬਾ ਜੀ ਦੇ ਨਾਲ, ਕਿਹੜੀਆਂ ਕਿਹੜੀਆਂ ਮੁਰਾਦਾਂ ਕਿੰਨਾ ਕਿੱਦਾਂ ਝੋਲੀਆਂ ਭਰਦੀਆਂ?
ਦੇਖੋ ਜੀ, ਕੋਈ ਸੁੱਖਣਾ ਸੁੱਖਦੇ ਨੇ ਸਾਨੂੰ US ਭੇਜੋ, ਜਰਮਨ ਭੇਜੋ, ਕੈਨੇਡਾ ਭੇਜੋ ਜੀ। ਉਹਨਾਂ ਚਲੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਰਪਾ ਹੁੰਦੀ, ਉਹਨਾਂ ਦੇ ਵੀਜ਼ਾ ਲੱਗਦਾ, ਉੱਥੇ ਸੈੱਟ ਹੋ ਜਾਂਦੇ ਨੇ। ਤੇ ਸਾਨੂੰ ਗ੍ਰੀਨ ਕਾਰਡ ਦਿਓ, ਚਲੋ ਮਹਾਰਾਜ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਉਹਨਾਂ ਦੀ ਸੁਣਦੇ ਆ ਅਰਦਾਸ, ਉਹਨਾਂ ਨੂੰ ਗ੍ਰੀਨ ਕਾਰਡ ਮਿਲਦੇ, ਫਿਰ ਸਾਲ ਦੇ ਸਾਲ ਇੱਥੇ ਆਣ ਕੇ ਸੇਵਾ ਕਰਦੇ ਨੇ ਜੀ।
ਇੱਥੇ ਜਿਹੜੇ ਸੰਗਤਾਂ ਆਈਆਂ, ਉਹਨਾਂ ਵਾਸਤੇ ਕੀ ਕੀ ਤੁਸੀਂ ਇੱਥੇ ਉਪਰਾਲੇ ਵਗੈਰਾ ਕੀਤੇ, ਲੰਗਰ ਜਿੱਦਾਂ?
ਦੇਖੋ ਜੀ, ਇੱਥੇ ਲੰਗਰ 24 ਘੰਟੇ ਚੱਲਦਾ ਜੀ, ਤੇ ਰਹਿਣ ਵੀ ਜਗ੍ਹਾ, ਜਿੰਨੇ ਇੱਥੇ ਰਹਿਣਾ ਹੋਵੇ ਉਹ ਵੀ ਰਹਿ ਸਕਦਾ ਜੀ। ਕਮਰੇ ਬਣਾਏ ਨੇ ਆਪਣੇ, ਮਕਾਨ ਹੈ ਨੇ, ਬਿਸਤਰੇ ਹੈ ਨੇ, ਸਭ ਕੁਛ ਹੈ ਜੀ ਇੱਥੇ ਰਹਿਣ ਦੇ।
ਇੱਥੇ ਸੰਗਤਾਂ ਲੋਕਲ ਹੀ ਸੰਗਤ ਆਉਂਦੀ ਹੈ ਜਾਂ ਕਾਫੀ ਦੂਰ ਦੂਰ ਤੋਂ ਵੀ ਆ ਰਹੀ ਹੈ ਜਾਂ ਕੁਝ ਬਾਹਰ ਵੀ ਰਹਿੰਦੇ ਹੈ?
ਹਾਂਜੀ, ਹਾਂ, ਬਾਹਰੋਂ ਆਉਂਦੇ ਨੇ, ਭੋਗਪੁਰ ਹੋਇਆ, ਲਾਧੜੇ ਹੋਇਆ, ਹੋਇਆ, ਲੋਕੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਪਹੁੰਚਦੀ ਸਾਡੇ ਕੋਲ।
ਜਿਹੜੇ ਆ ਰਹੀ ਹੈ ਸੰਗਤ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਜੀ ਉਹਨਾਂ ਨੂੰ ਸ਼ੁਕਰਾਨਾ ਕਰਨੇ ਜੀ, ਮਹਾਰਾਜ ਸੱਚੀਆਂ ਸਰਕਾਰਾਂ ਉਹਨਾਂ ਦੀ ਚੜ੍ਹਦੀ ਕਲਾ, ਜੋ ਵੀ ਉਹਨਾਂ ਦਿਲ 'ਚ ਇੱਛਾ ਹੋਵੇ, ਮਰਿਆਦਾ ਉਹਨਾਂ ਦੀ ਪੂਰੀ ਕਰਨ, ਤੇ ਸੱਚੇ ਪਾਤਸ਼ਾਹ ਅਗਲੇ ਸਾਲ ਨੂੰ ਫੇਰ ਉਹ ਆਉਣ।
ਠੀਕ ਹੈ ਬਾਬਾ ਜੀ। ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਬਲਕਾਰ ਚੰਦ ਜੀ।
ਆ ਜਿਹੜਾ ਮੇਲਾ ਲੱਗਾ ਹੈ, ਇਹ ਕਿੰਨੇ ਕੁ ਸਾਲਾਂ ਤੋਂ ਲੱਗਦਾ ਪਿਆ ਤੇ ਕਿਹੜੀ ਜਗ੍ਹਾ ਲੱਗ ਰਿਹਾ?
ਇਹ ਜੀ ਪਿੰਡ ਲੰਮੇ ਪੰਜ ਪੀਰ ਫਲਾਈ ਵਾਲੇ ਇਹਨਾਂ ਦਾ ਨਾਮ ਹੈ ਜੀ, ਤੇ ਪੰਜਾਂ ਪੀਰਾਂ ਦੀ ਜਗ੍ਹਾ ਵੇ। ਇੱਥੇ ਮੇਲਾ 30-35 ਸਾਲ ਤੋਂ ਮੇਲਾ ਚੱਲ ਰਿਹਾ ਜੀ। ਪਹਿਲਾਂ ਸਾਡੇ ਵੱਡੇ ਭਰਾ ਕਰਾਉਂਦੇ ਸੀ, ਹੁਣ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਚਰਨਾਂ ਨਾਲ ਲੱਗੇ ਆ ਤੇ ਰਲ ਮਿਲ ਕੇ ਕਰਾਉਂਦੇ। ਮੁੰਡੇ NRI ਬਾਹਰੋਂ ਵੀ ਆਉਂਦੇ ਨੇ ਉੱਥੇ, ਬਾਕੀ ਸੇਵਾ ਵੀ ਭੇਜਦੇ ਨੇ ਇੱਥੇ। ਬਾਕੀ ਹੋਰ ਆਸ ਮੁਰਾਦ ਹਰ ਇੱਕ ਦੀ ਇੱਥੇ ਪੂਰੀ ਹੁੰਦੀ ਹੈ, ਦੁਨੀਆ ਸੰਗਤ ਇੱਥੇ ਆਉਂਦੀ ਹੈ ਜੀ।
ਸੰਗਤ ਵਾਸਤੇ ਇੱਥੇ ਕਿੱਦਾਂ ਲੰਗਰ ਦੇ ਕੋਈ ਉਪਰਾਲੇ ਵਗੈਰਾ ਕੀਤੇ ਹੋਏ ਆ?
ਲੰਗਰ ਦੇ ਪੂਰੇ ਇੰਤਜ਼ਾਮ ਨੇ ਜੀ ਇੱਥੇ। ਲੰਗਰ ਚੱਲਦੇ ਨੇ ਜਦੋਂ 31 ਨੂੰ ਸਵੇਰੇ ਲੰਗਰ ਸ਼ੁਰੂ ਹੋ ਜਾਂਦੇ ਨੇ, ਚਾਹ ਪਕੌੜਾ ਹਰ ਇੱਕ ਲੰਗਰ ਦਾ ਸਮਾਨ ਚੱਲਦਾ ਜੀ ਇੱਥੇ।
ਇੱਥੇ ਕੀ ਕੀ ਪ੍ਰੋਗਰਾਮ ਹੋਣਗੇ ਗਾਇਕੀ ਦੇ? ਕਵਾਲੀਆਂ ਵਗੈਰਾ ਵੀ ਹੋ ਰਹੀਆਂ?
ਕੁਆਲੀਆਂ ਜੀ, 31 ਤਰੀਕ ਕੁਆਲੀਆਂ ਦਾ ਪ੍ਰੋਗਰਾਮ ਹੁੰਦਾ ਵੇ। ਨਵੇਂ ਸਾਲ ਵਾਲੇ ਸਿੰਗਰਾਂ ਦਾ, ਸਿੰਗਰ ਸੱਦੀ ਦੇ ਨੇ ਜੀ।
ਸਿੰਗਰ ਕਿਹੜੀ ਕਿਹੜੀ ਜਗ੍ਹਾ ਤੋਂ ਆ ਰਹੇ?
ਸਿੰਗਰ ਲੁਧਿਆਣੇ ਆਉਂਦੇ ਜੀ, ਜਿੱਦਾਂ ਸਰਦਾਰ ਅਲੀ ਹੋ ਗਿਆ, ਬੂਟਾ ਮਲਤ ਹੋ ਗਿਆ, ਦੂਜਾ
ਹੂੰ ਹੂੰ
ਦੁਰਗਾ ਰੰਗੀਲਾ, ਦੁਰਗਾ ਰੰਗੀਲਾ,
ਹਾਂਜੀ ਕੀ ਨਾਂ ਸੀ ਉਹਦਾ, ਦੁਰਗਾ ਰੰਗੀਲਾ ਹੋ ਗਿਆ ਜੀ।
ਮਨਜੀਤ ਸਿੰਘ ਪੱਪੂ ਆ ਰਿਹਾ ਜੀ।
ਅੱਛਾ ਜੀ।
ਹਾਂਜੀ।
ਹੋਰ ਸੰਗਤ ਨੂੰ ਕੀ ਆਪਣਾ ਤੁਸੀਂ ਸੰਦੇਸ਼ ਦੇਣਾ ਚਾਹੁੰਦੇ?
ਅਸੀਂ ਕਹਿੰਦੇ ਆਓ ਸੰਗਤ ਨੂੰ ਇਹੋ ਦੇਸ਼ ਦੇਣਾ ਚਾਹੁੰਦੇ ਹਾਂ ਜੀ, ਆਓ ਚਰਨ ਬਾਬੇ ਦੇ ਚਰਨਾਂ ਨਾਲ ਲੱਗੋ, ਆਸ ਮੁਰਾਦ ਪੂਰੀ ਹੁੰਦੀ ਜੀ ਇੱਥੋਂ।
ਠੀਕ ਹੈ ਬਾਬਾ ਜੀ।
ਹਾਂਜੀ।